ਕਈ ਬੰਦੇ ਕਹਿੰਦੇ ਨੇ, ਵੈਦ ਜੀ, ਇਦਾਂ ਦੀ ਚੀਜ਼ ਦੱਸੋ ਜਿਹੜੀ ਸਾਲ 'ਚ 10-20 ਦਿਨ ਲੈ ਲਈਏ, ਲਿਵਰ ਨੂੰ ਦਿੱਕਤ ਨਾ ਆਵੇ। ਕਈ ਵਾਰ ਆਮ ਲੋਕ ਵਿਆਹਾਂ ਦੇ ਸੀਜ਼ਨ ਤੋਂ ਬਾਅਦ ਆ ਜਾਂਦੇ ਨੇ, ਬਹੁਤ ਵੱਧ ਘੱਟ ਖਾਧਾ ਗਿਆ, ਹੁਣ ਜਨਵਰੀ 'ਚ ਆਉਣ ਲੱਗ ਜਾਣਾ ਸੰਗਤ ਨੇ। ਵੈਸੇ ਤਾਂ ਲਿਵਰ ਦੇ ਹਰ ਰੋਜ਼ ਸਾਡੇ ਕੋਲੇ 50 ਤੋਂ 60 ਰੋਗੀ ਨੇ, ਪਰ ਬਹੁਤਾਤ ਵੱਧ ਜਾਂਦੇ ਜਿਹੜੇ ਟੈਂਪਰੇਰੀ ਹੁੰਦੇ ਨੇ, ਵੀ ਯਾਰ ਬਹੁਤ ਸ਼ਰਾਬ ਪੀਤੀ ਗਈ, ਨਾਨ ਵੈਜ ਖਾਧਾ ਗਿਆ, ਆਲਸੂ ਪਲਸੂ ਖਾਧਾ ਗਿਆ, ਬਾਹਰ ਦਾ ਖਾਧਾ ਗਿਆ, ਵਿਆਹ ਖਾਧੇ ਗਏ। ਤਾਂ ਉਹਨਾਂ ਵਾਸਤੇ ਕੜੂ ਲੈ ਲਓ 50 ਗ੍ਰਾਮ, ਸਰਪੂੰਖਾ ਲੈ ਲਓ 50 ਗ੍ਰਾਮ, ਕਾਸ਼ਨੀ ਲੈ ਲਓ 50 ਗ੍ਰਾਮ, ਇਹਦੇ ਵਿੱਚ ਤ੍ਰਿਫਲਾ ਪਾ ਲਓ 50 ਗ੍ਰਾਮ। ਸਾਰੀਆਂ ਚੀਜ਼ਾਂ ਸਾਬਤੀਆਂ ਲੈ ਕੇ ਉਹਨਾਂ ਦਾ ਦਰੜ ਕਰ ਲਓ, ਮੋਟਾ ਜਿਹਾ ਰੱਖੋ, ਡੱਬੇ 'ਚ ਪਾ ਕੇ ਰੱਖ ਲਓ। ਇੱਕ 'ਚ ਇੱਕ ਚਮਚ ਰੋਜ਼ ਰਾਤ ਨੂੰ ਪਾਣੀ 'ਚ ਪਾ ਦਿਆ ਕਰੋ, ਇੱਕ ਗਲਾਸ ਛੋਟਾ ਪਾਣੀ ਦਾ ਪਾ ਦਿਓ, ਸਵੇਰੇ ਛਾਣ ਕੇ ਉੱਦਾਂ ਹੀ ਪੀ ਲਓ, ਨਾ ਉਬਾਲਣ ਦੀ ਲੋੜ ਆ, ਨਾ ਕੁਛ ਹੋਰ ਕਰਨ ਦੀ ਲੋੜ ਆ। 10 ਤੋਂ 15 ਦਿਨ ਜਦੋਂ ਵੀ ਤੁਹਾਨੂੰ ਲੱਗੇ ਵੀ ਲਿਵਰ ਨੂੰ ਡੀਟੌਕਸੀਫਾਈ ਕਰਨਾ, ਤਾਂ ਇਹਦਾ ਸੇਵਨ ਕਰ ਲਿਆ ਕਰੋ। ਬਹੁਤ ਲਾਜਵਾਬ ਨੁਸਖਾ ਦੋਸਤੋ ਇਹ।